ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਤੀਵਾਂ ਮਹਾਨ ਨਗਰ ਕੀਰਤਨ ਪਿੰਟ ਠੇਟ ਕਾਂ ਦੀ ਸਮੂਹ ਸਾਧ ਸੰਗਤ ਵੱਲੋਂ ਕੱਢਿਆ ਜਾ ਰਿਹਾ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਗਟ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਕੱਢਿਆ ਜਾ ਰਿਹਾ ਇਹ ਅਲੱਗ-ਅਲੱਗ ਪਿੰਡਾਂ ਤੋਂ ਪਿੰਟ ਠੇਟ ਕਾਂ ਦੀ ਚੱਲ ਕੇ ਅਲੱਗ-ਅਲੱਗ ਪਿੰਡਾਂ ਤੋਂ ਹੋ ਜਾਂਦਾ ਹੋਇਆ ਡੇਰਾ ਬਾਬਾ ਨਾਨਕ ਪਹੁੰਚੇਗਾ ਇਹਦੇ ਵਿੱਚ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜਾ ਪਿਆਰਾਂ ਦੀ ਗਵਾਈ ਹਟ ਨਗਰ ਕੀਰਤਨ ਸਜਾਇਆ ਗਿਆ ਹੈ ਡੇਰਾ ਬਾਬਾ ਨਾਨਕ ਤੋਂ ਫੇਰ ਲਗ ਲਗ ਪਿੰਡਾਂ ਦੇ ਵਿੱਚ ਹੁੰਦਾ ਆ ਸਮਾਪਤੀ ਪਿੰਡ ਠੇਠੜਕੇ ਕਰੇਗਾ ਵਾਹਿਗੁਰੂ ਜਿੱਕਾ ਕਲਸਾ ਵਾਹਿਗੁਰੂ ਜਿੱਕੀ ਫਤਿਹ ਇਹ ਮਹਾਨ ਨਗਰ ਕੀਰਤਨ ਤੀਆਂਵਾਂ ਇਹ ਪਿੰਡ ਠੇਠੜਕੇ ਤੋਂ ਸ਼ਹੀਦ ਬਾਬਾ ਸਿਸੋਜੀ ਦੇ ਸਤਾਨ ਤੋਂ ਆਏ ਸਾਲੀ ਤੁਰਦਾ ਇਹ ਸਮੂਹ ਸਾਖ ਸੰਗਤ ਪਿੰਡ ਠੇਠੜਕੇ ਵਾਲੀ ਬੜੀ ਸ਼ਰਧਾ ਤੇ ਤਾਮ ਨਾਲ ਮਨਾਉਂਦੀ ਆ ਜਿਸ ਦੇ ਵਿੱਚ ਟਾਡੀ ਜਿਹਾ ਬਾਬਾ ਪ੍ਰੇਮ ਸਿੰਘ ਨਗਰ ਕੀਰਤਨ ਦੇ ਵਿੱਚ ਕੀਰਤਨੀ ਜਿਹਾ ਅਮਨਵੀਰ ਸਿੰਘ ਗੁਰਪ੍ਰੀਤ ਸਿੰਘ ਕੋੜੀਆਂ ਵਾਲੇ ਬਾਬਾ ਜੀ ਹੁੰਦੇ ਨੇ ਅਤੇ ਹੋਰ ਵੀ ਸਾਰੀ ਸਰਾ ਸੰਗਤ ਬੜੇ ਸ਼ਾਨੋ ਸ਼ੌਕਤ ਦੇ ਨਾਲ ਇਹ ਪਿੰਡ ਦੀ ਦਸ਼ਮੇਸ਼ ਪਿਤਾ ਜੀ ਦੇ ਪ੍ਰਗਟ ਦਿਹਾੜਾ ਮਨਾਉਂਦੀ ਆ ਮਾਰਾ ਹਰ ਇੱਕ ਦਾ ਭਲਾ ਕਰੇ ਤੇ ਹਰ ਇੱਕ ਦੇ ਮੇਰ ਪ੍ਰਿਆਰਤ ਰੱਖੇ ਕਿਹੜੀ ਕਿਹੜੀ ਜਗ੍ਹਾ ਨਾ ਕਰਕੇ ਮੈਨੂੰ ਇਹ ਨਗਰ ਕੀਰਤਨ ਪਿੰਡ ਥੀਏਟਰ ਕੇ ਤੋਂ ਹੁੰਦਾ ਆ ਆ